ਉਹ ਸੋਚ ਨੂੰ ਆਪਾਂ ਤਕੜੇ ਕਰਨਾ ਹੈ। ਮੈਂ ਸਟੇਜ ਤੇ ਬੈਠੀ ਲੀਡਰਸ਼ਿਪ ਨੂੰ ਤੇ ਵਰਕਰ ਸਾਹਿਬਾਨਾਂ ਨੂੰ ਵਿਸ਼ਵਾਸ ਦਿਵਾਉਣਾ ਜ਼ਿਲ੍ਹਾ ਕਾਂਗਰਸ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਜੋ ਇਹ ਸਕੀਮ ਨਿਰਪੱਖ, ਜਿਹਨੂੰ ਵਰਕਰ, ਜਿਹਨੂੰ ਲੀਡਰਸ਼ਿਪ ਚਾਹੂਗੀ, ਉਹਦੇ 'ਚ ਮੇਰਾ ਬਣਦਾ ਯੋਗਦਾਨ ਹੋਊਗਾ, ਕਿਉਂਕਿ ਮੈਂ ਜ਼ਿਲ੍ਹਾ ਕਾਂਗਰਸ ਦਾ ਜ਼ਿੰਮੇਵਾਰ ਸਿਪਾਹੀ ਹਾਂ, ਸੇਵਾਦਾਰ ਹਾਂ। ਸਿਆਣੇ ਕਹਿੰਦੇ ਹੁੰਦੇ ਆ, ਤਾਕਤਾਂ ਲੈ ਕੇ, ਅਹੁਦੇ ਲੈ ਕੇ ਪਾਰਟੀ ਨੇ ਜੋ ਤੁਹਾਡੇ ਤੇ ਜ਼ਿੰਮੇਵਾਰੀ ਪਾਈ ਹੈ, ਜੇ ਉਹ ਤੁਸੀਂ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ ਤੇ ਪਾਰਟੀ ਨਾਲ ਛੁਪਵੀਂ ਗੱਦਾਰੀ ਹੈ। ਮੇਰਾ ਯਤਨ ਰਿਹਾ ਤਿੰਨ ਸਾਲਾਂ 'ਚ ਬੂਥ ਲੈਵਲ ਤੋਂ ਲੈ ਕੇ ਜ਼ਿਲ੍ਹਾ ਕਮੇਟੀਆਂ ਤੱਕ ਬਲਾਕ ਪ੍ਰਧਾਨਾਂ ਨੂੰ ਨਾਲ ਲੈ ਕੇ ਵੀ ਇਹ ਹਾਲਾਤ ਬਣ ਜ਼ਿਲ੍ਹੇ ਦੇ ਅੰਦਰ ਦੋ ਹਜ਼ਾਰ ਸਤਾਈ 'ਚ ਤਿੰਨੇ ਦੀਆਂ ਤਿੰਨੇ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਹੈ ਤੇ ਸਤਾਈ ਚ ਸਰਕਾਰ ਕਾਂਗਰਸ ਦੀ ਹੋਵੇ, ਜਿਹਨੂੰ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਹੈ। ਜਨਾਬ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜ਼ਿਲ੍ਹਾ ਦਾ ਸੇਵਾਦਾਰ ਹੋਣ ਕਰਕੇ ਜੋ ਇਹ ਚੱਲਣਾ ਹੈ, ਚਾਰ ਦਿਨ ਦਾ ਪ੍ਰੋਗਰਾਮ, ਮੇਰੀ ਦਿਲੋਂ ਕੋਸ਼ਿਸ਼ ਹੋਏਗੀ ਉਹਦੇ 'ਚ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਨਾਲ ਪਾਰਟੀ ਕਮਜ਼ੋਰ ਹੋਵੇ, ਧੜੇਬੰਦੀ ਪੈਦਾ ਹੋਵੇ, ਕਿਉਂਕਿ ਆਪਾਂ ਨੂੰ ਸੋਚਣ ਦੀ ਲੋੜ ਹੈ। ਕਾਂਗਰਸ ਪਾਰਟੀ ਤਿੰਨੇ ਸੀਟਾਂ ਦੇ ਪਹਿਲਾਂ ਤਿੰਨ ਨੰਬਰ ਤੇ ਹੈ। ਬੀਜੇਪੀ ਪਾਰਲੀਮੈਂਟ ਦੇ ਇਲੈਕਸ਼ਨ 'ਚ ਆਪਣੇ ਬਰਾਬਰ ਖੜੀ ਹੈ। ਆਪਾਂ ਨੂੰ ਸਿਰ ਜੋੜ ਕੇ ਇਹ ਸਕੀਮ ਤੇ ਮਿਹਨਤ ਕਰਨੀ ਪੈਣੀ ਹੈ ਵੀ ਇੱਕ ਨੰਬਰ ਤੇ ਕਿੰਨੇ ਆਉਣਾ ਹੈ। ਮੇਰਾ ਇਹਦੇ ਚ ਬਣਦਾ ਯੋਗਦਾਨ ਹੋਊਗਾ। ਜੇ ਕੋਈ ਮੇਰੀ ਕੁਰਬਾਨੀ ਦੇਣ ਨਾਲ, ਮੇਰੀ ਸ਼ਹਾਦਤ ਦੇ ਨਾਲ ਕਾਂਗਰਸ ਤਕੜੀ ਹੁੰਦੀ ਹੈ, ਮੈਂ ਕੁਰਬਾਨੀ ਦੇਣ ਨੂੰ ਤਿਆਰ ਹਾਂ। ਜਿਹਨੂੰ ਵੀ ਪਾਰਟੀ ਪ੍ਰਧਾਨ ਬਣਾਊਗੀ, ਮੈਂ ਉਹਦੇ ਨਾਲ ਵਰਕਰ ਦੇ ਤੌਰ ਤੇ ਕੰਮ ਕਰੂੰਗਾ। ਧੰਨਵਾਦ।
ਇਹ ਕੱਲਾ ਕੋਈ ਇਹ ਕੱਲਾ ਕੋਈ ਫਰੀਦਕੋਟ ਵਿੱਚ ਨਹੀਂ ਅਭਿਆਨ ਹੋ ਰਿਹਾ, ਇਹ ਸਾਰੇ ਦੇਸ਼ ਵਿੱਚ ਹੋ ਰਿਹਾ, ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਹੋ ਰਿਹਾ। ਕਾਂਗਰਸ ਪਾਰਟੀ ਨੇ ਇੱਕ ਸਿਸਟਮ ਬਣਾਇਆ, ਸਿਸਟਮ ਸ਼ੁਰੂ ਕੀਤਾ ਕਿ ਹਰੇਕ ਇਨਸਾਨ ਆਪਦੀ ਗੱਲ ਕਹਿ ਸਕੇ, ਆਪਦਾ ਹੱਕ ਕਹਿ ਸਕੇ, ਆਪਦਾ ਹੱਕ ਮੂਹਰੇ ਰੱਖ ਸਕੇ, ਆਪਦੀ ਬੇਨਤੀ ਕਰ ਸਕੇ। ਸੋ ਪਹਿਲੀ ਗੱਲ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਦਾ ਕਿਸੇ ਨਾਲ ਪਿਆਰ ਹੈ, ਕਿਸੇ ਦਾ ਕਿਸੇ ਨਾਲ ਪਿਆਰ ਹੈ, ਪਰ ਇੱਕ ਗੱਲ ਨਾ ਭੁੱਲਿਓ, ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਤੇ ਸਿਪਾਹੀ ਹਾਂ। ਜੇ ਆਪਾਂ ਪਾਰਟੀ ਦਾ ਹੀ ਨੁਕਸਾਨ ਕਰ ਲਿਆ, ਆਪਾਂ ਪਾਰਟੀ ਨੂੰ ਕਮਜ਼ੋਰ ਕਰ ਲਿਆ, ਤੇ ਕਿਸੇ ਦੇ ਪੱਲੇ ਕੁਝ ਨਹੀਂ ਪੈਣਾ। ਇਹ ਗੱਲ ਮੇਰੀ ਯਾਦ ਰੱਖਿਓ। ਸੋ ਮੇਰੀ ਬੇਨਤੀ ਹੈ, ਇਹ ਕਿਸੇ ਦੇ ਕਹਿਣ ਤੇ ਨਹੀਂ ਹੋ ਰਿਹਾ, ਇਹ ਸਾਰੇ ਹਿੰਦੁਸਤਾਨ 'ਚ ਹੋ ਰਿਹਾ, ਪੰਜਾਬ ਦੇ ਹਰੇਕ ਜ਼ਿਲ੍ਹੇ 'ਚ ਹੋ ਰਿਹਾ। ਹਰੇਕ ਜ਼ਿਲ੍ਹੇ ਵਿੱਚ ਹੀ ਅਬਜ਼ਰਵਰ ਸਾਹਿਬਾਨ ਆਏ ਆ। ਇੱਕ ਮਿੰਟ ਯਾਰ, ਹਰੇਕ ਜ਼ਿਲ੍ਹੇ 'ਚ ਹੀ ਅਫਸਰ ਅਬਜ਼ਰਵਰ ਸਾਹਿਬਾਨ ਆਏ ਆ। ਹਰੇਕ ਇਨਸਾਨ ਜਿਹਦਾ ਜੀ ਕਰਦਾ ਉਹ ਆਪਦਾ ਪੱਖ ਰੱਖ ਰਿਹਾ, ਆਪਦਾ ਹੱਕ ਮੰਗ ਰਿਹਾ, ਆਪਦੀ ਗੱਲ ਕਹਿ ਰਿਹਾ। ਕਿਸੇ ਨੂੰ ਕਿਸੇ ਦੇ ਹੱਕ ਮੰਗਣ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਾਰਟੀ ਸਾਰਿਆਂ ਦੀ ਹੈ। ਕਿਸੇ ਨੂੰ ਕਿਸੇ ਪ੍ਰਤੀ ਕੋਈ ਗਿਲਾ ਨਹੀਂ ਹੋਣਾ ਚਾਹੀਦਾ। ਫੈਸਲਾ ਪਾਰਟੀ ਨੇ ਕਰਨਾ, ਇਹਨਾਂ ਨੇ ਕਰਨਾ ਤੇ ਫੈਸਲੇ ਦਿੱਲੀ ਹੋਣੇ ਐਤਕੀ, ਇਹ ਚੰਡੀਗੜ੍ਹ ਵੀ ਨਹੀਂ ਹੋਣੇ। ਸੋ ਮੇਰੀ ਪਹਿਲੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਕੈਂਡੀਡੇਟ ਸਾਹਿਬਾਨ ਹੈ, ਕਿ ਭਾਈ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰ, ਆਪਸ 'ਚ ਬਹਿ ਕੇ ਜਿੰਨਾ ਏਕਾ ਹੋ ਸਕਦਾ ਜ਼ਰੂਰ ਏਕਾ ਕਰੋ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਕਿ ਜਿੰਨਾ ਹੋ ਸਕਦਾ ਏਕਾ ਓਨਾ ਏਕਾ ਕਰੋ, ਜਿੰਨਾ ਇਕੱਠੇ ਹੋ ਸਕਦੇ ਓਨਾ ਇਕੱਠੇ ਹੋ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਦੂਜੀ ਬੇਨਤੀ ਹੈ ਫਿਰ ਵੀ, ਕਿਉਂਕਿ ਹਰੇਕ ਨੇ ਆਪਦਾ ਹੱਕ ਰੱਖਣਾ, ਜਨਰਲ ਕੈਟਾਗਰੀ ਨੇ ਵੀ, ਐਸਸੀ ਕੈਟਾਗਰੀ ਨੇ ਵੀ, ਬੀਸੀ ਕੈਟਾਗਰੀ ਨੇ ਵੀ, ਹਰੇਕ ਨੇ ਆਪਦਾ ਹੱਕ ਰੱਖਣਾ। ਸੋ ਕਿਸੇ ਨੂੰ ਕਿਸੇ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੇਰੀ ਬੇਨਤੀ ਹੈ, ਆਪਦੀ ਪੋਜ਼ਿਟਿਵ ਗੱਲ ਕਰੋ। ਜਦੋਂ ਅਬਜ਼ਰਵਰ ਸਾਹਿਬ ਟਾਈਮ ਦੇਣਗੇ, ਇਸ ਤੋਂ ਬਾਅਦ ਮਿਲਣ ਦਾ ਦੱਸਣਗੇ, ਉਦੋਂ ਜਾ ਕੇ ਹਰੇਕ ਕੈਂਡੀਡੇਟ ਨੇ ਆਪਦੀ ਗੱਲ ਕਰਨੀ, ਆਪਦਾ ਆਪਦਾ ਸਮਾਂ ਲੈ ਕੇ ਆਪਦਾ ਹੱਕ ਰੱਖਣਾ, ਤੇ ਜਿਹੜੇ ਉਹਦੇ ਕੋਈ ਸਾਥੀ ਹੈ ਉਹ ਨਾਲ ਜਾ ਕੇ ਉਹਦਾ ਹੱਕ ਰਖਾ ਸਕਦੇ ਆ। ਪਰ ਆਪਾਂ ਇਸ ਅਭਿਆਨ ਵਿੱਚ ਇੱਕ ਦੂਜੇ ਪ੍ਰਤੀ ਨਫ਼ਰਤ ਨਹੀਂ ਪੈਦਾ ਕਰਨੀ। ਬਣਨਾ ਇੱਕ ਨੇ ਹੈ, ਇਹ ਗੱਲ ਮੇਰੀ ਯਾਦ ਰੱਖਿਓ, ਬਣਨਾ ਇੱਕ ਨੇ ਹੈ, ਜਿਹਨੂੰ ਪਾਰਟੀ ਫੈਸਲਾ ਕਰੂਗੀ। ਜਦੋਂ ਆਪਾਂ ਨੂੰ ਪਾਰਟੀ ਤੇ ਯਕੀਨ ਹੈ, ਆਪਾਂ ਨੂੰ ਹਾਈ ਕਮਾਂਡ ਤੇ ਯਕੀਨ ਹੈ, ਇਹ ਸਭ ਪ੍ਰੋਸੈਸ ਦਿੱਲੀਓਂ ਚੱਲ ਰਿਹਾ, ਉਹਨਾਂ ਨੇ ਸਭ ਕੁਝ ਸੋਚ ਕੇ ਫੈਸਲਾ ਲੈਣਾ। ਸੋ ਆਪਾਂ ਨੂੰ ਕਿਸੇ ਤੇ ਇਤਰਾਜ਼ ਨਹੀਂ ਚਾਹੀਦਾ, ਕਿਸੇ ਪ੍ਰਤੀ ਈਰਖਾ ਨਹੀਂ ਚਾਹੀਦੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਬੇਨਤੀ ਹੈ, ਪੱਖ ਰੱਖਣ ਦਾ ਟਾਈਮ ਮਿਲੂਗਾ, ਜਾਇਓ ਆਪਦਾ ਪੱਖ ਰੱਖਿਓ। ਇੱਥੇ ਕਿਸੇ ਨੇ ਕਿਸੇ ਪ੍ਰਤੀ ਵੱਧ ਘੱਟ ਗੱਲ ਨਹੀਂ ਕਹਿਣੀ, ਮੇਰੀ ਹੱਥ ਬੰਨ੍ਹ ਕੇ ਬੇਨਤੀ। ਕਿਸੇ ਨੂੰ ਨਿੰਦਣ ਦੀ ਲੋੜ ਨਹੀਂ, ਆਪਦੀ ਗੱਲ ਪੋਜ਼ਿਟਿਵ ਕਰੋ। ਤੁਸੀਂ ਆਪਦਾ ਹੱਕ ਕਿਉਂ ਮੰਗਦੇ ਹੋ? ਜਦੋਂ ਤੁਸੀਂ ਅਬਜ਼ਰਵਰ ਸਾਹਿਬ ਕੋਲ ਜਾਣਾ, ਕਿਸੇ ਨੂੰ ਕਿਸੇ ਨੂੰ ਨਿੰਦਣ ਦੀ ਲੋੜ ਨਹੀਂ। ਇਹ ਮੇਰੀ ਬੇਨਤੀ ਹੈ, ਆਪਾਂ ਇਕੱਠੇ ਰਹਿਣਾ। ਮੁੜ ਕੇ ਗੱਲਾਂ ਮੂੰਹ 'ਚ ਨਹੀਂ ਪੈਂਦੀਆਂ ਹੁੰਦੀਆਂ, ਇੱਕ ਮੇਰੀ ਗੱਲ ਯਾਦ ਰੱਖਿਓ। ਕਈ ਵਾਰੀ ਆਪਾਂ ਵੱਧ ਘੱਟ ਗੱਲ ਕਹਿ ਪੈਂਦੇ ਹਾਂ, ਉਹ ਗੱਲਾਂ ਮੁੜ ਕੇ ਮੂੰਹ 'ਚ ਨਹੀਂ ਪੈਂਦੀਆਂ। ਸੋ ਇਸ ਕਰਕੇ ਪਾਰਟੀ ਨੇ ਮੌਕਾ ਦਿੱਤਾ, ਆਪਦਾ ਹੱਕ ਰੱਖੋ, ਅਬਜ਼ਰਵਰ ਸਾਹਿਬ ਕੋਲ ਉੱਥੇ ਗੱਲ ਕਰੋ, ਆਪਦੀ ਗੱਲ ਕਰੋ, ਕਿਸੇ ਬਾਰੇ ਮਾੜਾ ਚੰਗਾ ਕਹਿਣ ਦੀ ਲੋੜ ਨਹੀਂ। ਕੋਈ ਮੇਰੀ ਇੱਕ ਬੇਨਤੀ ਹੈ, ਮੀਟਿੰਗ 'ਚ ਹੁਣ ਕੋਈ ਨਾਅਰੇ ਵੀ ਲਾਉਣ ਦੀ ਲੋੜ ਨਹੀਂ, ਮੇਰੀ ਇੱਕ ਬੇਨਤੀ ਹੈ, ਉਹ ਚੰਗਾ ਨਹੀਂ ਲੱਗਦਾ, ਫਿਰ ਟਸਲਬਾਜ਼ੀ ਬਣਦੀ ਹੈ। ਜਦੋਂ ਤੁਹਾਨੂੰ ਮੌਕਾ ਮਿਲਣਾ ਹੱਕ ਰੱਖਣ ਦਾ, ਤੁਸੀਂ ਆਪਦੀ ਗੱਲ ਕਹਿਣੀ ਹੈ। ਸੋ ਮੇਰੀ ਬੇਨਤੀ ਹੈ, ਉੱਥੇ ਜਾ ਕੇ ਅਬਜ਼ਰਵਰ ਸਾਹਿਬ ਨੂੰ ਆਪਦੀ ਆਪਦੀ ਗੱਲ ਕਹੋ, ਆਪਦਾ ਆਪਦਾ ਹੱਕ ਰੱਖੋ, ਆਪਦੀ ਆਪਦੀ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਆਪਦੀ ਗੱਲ ਖੁੱਲ੍ਹ ਕੇ ਕਹੋ। ਤੇ ਅਖੀਰਲੀ ਗੱਲ ਇਹ ਹੈ ਕਿ ਭਰਾਵੋ, ਪਾਰਟੀ ਨੂੰ ਆਪਾਂ ਤਕੜੇ ਕਰਨਾ। ਇਸ ਵਿੱਚ ਦੀ ਅੱਜ ਜਿਹੜੇ ਆਪਣੀਆਂ ਵਿਰੋਧੀ ਪਾਰਟੀਆਂ ਉਹ ਆਪਣੇ ਤੇ ਅੱਖ ਲਾਈ ਬੈਠੀਆਂ ਕਿ ਕਾਂਗਰਸ 'ਚ ਲੜਾਈ ਪਵੇ ਤੇ ਅਸੀਂ ਫਾਇਦਾ ਖੱਟੀਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬਣਾਉਣਾ ਹਾਈ ਕਮਾਂਡ ਨੇ ਹੈ, ਜਿਹਨੂੰ ਇਹ ਬਣਾ ਦੇਣ ਉਹਦੇ ਮਗਰ ਲੱਗ ਕੇ ਤਕੜੇ ਹੋ ਕੇ ਮਿਹਨਤ ਕਰਨੀ ਹੈ। ਪਾਰਟੀ ਨੂੰ ਤਕੜੇ ਕਰਨਾ, ਤਕੜੇ ਹੋ ਕੇ ਹਿੰਮਤ ਕਰਨੀ ਹੈ। ਹਾਂ, ਅੰਦਰ ਵੜ ਕੇ ਅਬਜ਼ਰਵਰ ਸਾਹਿਬ ਕੋਲ ਜਿਹਨੇ ਜਿਹਨੇ ਆਪਦਾ ਹੱਕ ਮੰਗਣਾ ਮੰਗ ਲਿਓ, ਜਿਹਨੇ ਜਿਹਨੇ ਆਪਦੀ ਗੱਲ ਰੱਖਣੀ ਹੈ ਰੱਖ ਲਿਓ, ਪਰ ਬਾਹਰ ਮੀਟਿੰਗ ਵਿੱਚ ਕਿਸੇ ਨੇ ਕਿਸੇ ਬਾਰੇ ਕਹਿਣਾ ਨਹੀਂ, ਨਾਅਰੇ ਨਹੀਂ ਲਾਉਣੇ। ਦੂਜੀ ਬੇਨਤੀ ਹੈ, ਮੈਂ ਫੇਰ ਕਹਿਣਾ ਚਾਹੁੰਦਾ ਕਿ ਕੋਸ਼ਿਸ਼ ਕਰੋ ਜੇ ਇਕੱਠੇ ਸਿਰ ਜੋੜ ਕੇ ਜਿੰਨੇ ਕੈਂਡੀਡੇਟ ਹੈ, ਜਿੰਨੇ ਕੈਂਡੀਡੇਟ ਹੈ, ਜੇ ਇਕੱਠੇ ਜੋੜ ਕੇ ਸਿਰ ਜੋੜ ਕੇ ਇਕੱਠੇ ਬਹਿ ਕੇ ਕੋਈ ਮਸਲਾ ਹੱਲ ਕਰ ਸਕਦੇ ਜ਼ਰੂਰ ਕਰੋ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਜੇ ਮੈਂ ਕਿਸੇ ਨੂੰ ਕਹਿਣਾ ਤੇ ਅਗਲਾ ਕਹਿੰਦਾ ਕੀ ਗੱਲ ਮੈਂ ਤੇਰੇ ਵਾਸਤੇ ਮਾੜਾ। ਸੋ ਮੇਰੀ ਬੇਨਤੀ ਹੈ, ਮੈਂ ਇਹ ਬੇਨਤੀ ਸਾਰੀ ਸੰਗਤ 'ਚ ਕਰਨਾ ਚਾਹੁੰਦਾ ਕਿ ਜੇ ਹੋ ਸਕਦਾ ਇਕੱਠੇ ਬਹਿ ਕੇ ਸਾਰੇ ਕੈਂਡੀਡੇਟ ਸਿਰ ਜੋੜ ਕੇ ਆਪਦੀ ਆਪਦਾ ਏਕਾ ਕਰਨ ਦੀ ਕੋਸ਼ਿਸ਼ ਕਰੋ। ਇਹੀ ਬੇਨਤੀ ਹੈ, ਬੇਨਤੀ ਪ੍ਰਵਾਨ ਕਰਿਓ। ਬਾਕੀ ਆਪਾਂ ਅਬਜ਼ਰਵਰ ਸਾਹਿਬ ਦੀ ਗੱਲ ਸੁਣਨੀ ਹੈ, ਜਿਵੇਂ ਟਾਈਮ ਦੇਣਗੇ ਉਦੋਂ ਜਾ ਕੇ ਤੁਸੀਂ ਮਿਲਣਾ, ਆਪਦਾ ਪੱਖ ਰੱਖਿਓ, ਪੋਜ਼ਿਟਿਵ ਗੱਲ ਕਰਿਓ, ਕਾਂਗਰਸ ਦੀ ਚੜ੍ਹਦੀ ਕਲਾ ਦੀ ਗੱਲ ਕਰਿਓ। ਇਹ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਮੈਨੂੰ ਪੂਰਨ ਆਸ ਹੈ ਕਿ ਮੇਰੀਆਂ ਬੇਨਤੀਆਂ ਤੁਸੀਂ ਪ੍ਰਵਾਨ ਕਰੋਗੇ। ਜੇ ਤਾਂ ਪ੍ਰਵਾਨ ਹੈ ਤੇ ਮੈਂ ਦੋ ਨਾਅਰੇ ਲਵਾਉਂ ਕਾਂਗਰਸ ਦੇ, ਤੇ ਕੋਈ ਮੂੰਹ ਇਹ ਨਾ ਰਹਿ ਜੇ ਜਿਹੜਾ ਜਵਾਬ ਨਾ ਦੇਵੇ। ਠੀਕ ਹੈ? ਕਾਂਗਰਸ ਪਾਰਟੀ ਜਿੰਦਾਬਾਦ। ਅਜੇ ਗੱਲ।
ਸਾਡੇ ਨੇਤਾ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ ਨੇ ਇਹ ਵਰਕਰਾਂ ਦੀ ਆਵਾਜ਼ ਨੂੰ ਸੁਣਦੇ ਹੋਏ ਇਹ ਪ੍ਰੋਗਰਾਮ ਉਲੀਕਿਆ। ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਬਣਾਉਣੇ ਨੇ। ਉਹਨਾਂ ਨੇ ਕਿਹਾ, ਉਹਨਾਂ ਨੇ ਉਨੱਤੀ ਅਬਜ਼ਰਵਰ ਲਾਏ ਨੇ ਪੰਜਾਬ ਦੇ ਵਿੱਚ, ਆਪਣੇ ਉਨੱਤੀ ਜ਼ਿਲ੍ਹੇ ਨੇ। ਕਈ ਮੇਰੇ ਦੋਸਤ ਸੋਚ ਕੇ ਹੋਣਗੇ ਵੀ ਪੰਜਾਬ 'ਚ ਉਨੱਤੀ ਜ਼ਿਲ੍ਹੇ ਨਹੀਂ ਹੈ। ਪੰਜਾਬ ਦੇ ਵਿੱਚ ਦੋਸਤੋ ਘੱਟ ਜ਼ਿਲ੍ਹੇ ਹੈ। ਆਪਣੇ ਕਾਂਗਰਸ ਪਾਰਟੀ ਦੇ ਜਿਹੜੇ ਹੈ ਜ਼ਿਲ੍ਹਾ ਪ੍ਰਧਾਨ, ਉਹ ਉਨੱਤੀ ਜ਼ਿਲ੍ਹੇ ਹੈ। ਉਨੱਤੀ ਜ਼ਿਲ੍ਹਿਆਂ ਦੇ ਵਿੱਚ ਬਹੁਤ ਸੀਨੀਅਰ ਬੰਦੇ ਲਾਏ ਨੇ, ਸਾਬਕਾ ਮੰਤਰੀ ਲਾਏ ਨੇ, ਸਾਬਕਾ ਸੈਕਟਰੀ ਲਾਏ ਨੇ। ਇਹ ਸਾਰੇ ਚੁਣ ਚੁਣ ਕੇ ਰਾਹੁਲ ਜੀ ਨੇ ਬੰਦੇ ਲਾਏ ਨੇ। ਤੁਸੀਂ ਸਾਰੇ, ਚਾਹੇ ਕੋਈ ਛੋਟਾ ਵਰਕਰ ਹੈ, ਚਾਹੇ ਕੋਈ ਵੱਡਾ ਵਰਕਰ ਹੈ, ਚਾਹੇ ਕੋਈ ਲੀਡਰ ਹੈ, ਹਰ ਇੱਕ ਦਾ ਅਧਿਕਾਰ ਹੈ। ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਨਾ ਚਾਹੁੰਦਾ ਹੋਵੇ, ਉਹ ਆਪਣਾ ਫਾਰਮ ਭਰ ਕੇ ਦੇ ਸਕਦਾ ਹੈ। ਫਾਰਮ ਤੁਹਾਨੂੰ ਅਬਜ਼ਰਵਰ ਸਾਹਿਬ ਦੇਣਗੇ। ਕਿਸੇ ਦਾ ਵੀ ਇਹ ਨਾ ਕਹੀਓ ਵੀ ਮੈਂ ਨਹੀਂ ਬਣ ਸਕਦਾ। ਇਹੀ ਤਾਂ ਇਹੀ ਕਾਂਗਰਸ ਪਾਰਟੀ ਨੇ ਰਾਹੁਲ ਜੀ ਦੀ ਗੱਲ ਚਲਾਈ ਹੈ ਵੀ ਹਰ ਇੱਕ ਵਰਕਰ ਦਾ ਅਧਿਕਾਰ ਹੈ, ਹਰ ਇੱਕ ਵਰਕਰ ਮੰਗ ਕਰ ਸਕਦਾ ਹੈ। ਜਦੋਂ ਰਾਹੁਲ ਜੀ ਨੇ, ਆਲ ਇੰਡੀਆ ਕਾਂਗਰਸ ਕਮੇਟੀ ਨੇ ਕੋਈ ਵੀ ਜ਼ਿਲ੍ਹਾ ਪ੍ਰਧਾਨ ਬਣਾਤਾ, ਉਦੋਂ ਬਾਅਦ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ ਦੋਸਤੋ। ਇਹ ਪਹਿਲੀ ਦਫਾ ਹੋਇਆ ਹੈ ਕਾਂਗਰਸ ਦੇ ਇਤਿਹਾਸ ਵਿੱਚ। ਮੈਨੂੰ ਪਚਵੰਜਾ ਕੁ ਸਾਲ ਹੋ ਗਏ ਕਾਂਗਰਸ ਦੇ ਇਤਿਹਾਸ ਦੇਖਦੇ ਨੂੰ, ਪਰ ਇਹ ਗੱਲ ਵੀ ਜਾਓ ਅਬਜ਼ਰਵਰ ਉੱਥੇ ਜਾਣ ਤੇ ਦੇਖਣ ਵਰਕਰ ਕਿਹਨੂੰ ਚਾਹੁੰਦੇ ਹੈ, ਲੋਕ ਕਿਹਨੂੰ ਚਾਹੁੰਦੇ ਹੈ। ਇਹ ਤੋਂ ਬਾਅਦ ਅਬਜ਼ਰਵਰ ਸਾਹਿਬ ਇੱਥੇ ਬੈਠਣਗੇ, ਇਹ ਇਕੱਲੇ ਬੈਠਣਗੇ, ਇਹਨਾਂ ਦੇ ਕੋਲੇ ਕੋਈ ਨਹੀਂ ਬਹਿੰਦਾ। ਤੁਸੀਂ ਇਕੱਲਿਆਂ ਨੂੰ ਆਪਦੇ ਦਿਲ ਦੀ ਖੋਲ ਕੇ ਗੱਲ ਦੱਸੋ। ਗੱਲ ਕੀ ਕਰਨੀ ਹੈ? ਗੱਲ ਕਾਂਗਰਸ ਦੀ ਕਰਨੀ, ਗੱਲ ਕਾਂਗਰਸ ਦੀ ਕਰਨੀ ਹੈ, ਹੋਰ ਨਹੀਂ ਕਰਨੀ। ਵੀ ਅਸੀਂ ਕਾਂਗਰਸ ਨੂੰ ਇਸ ਤਰ੍ਹਾਂ ਤਰੱਕੀ ਤੇ ਲਿਜਾ ਸਕਦੇ ਹਾਂ, ਸਾਡੇ 'ਚ ਆਹ ਕਮੀਆਂ ਨੇ, ਅਸੀਂ ਇਸ ਤਰ੍ਹਾਂ ਕਰੀਏ ਤਾਂ ਅਸੀਂ ਹੋਰ ਤਰੱਕੀ ਕਰ ਸਕਦੇ ਹਾਂ। ਖੁੱਲ੍ਹ ਕੇ ਮਿਲਣਾ, ਖੁੱਲ੍ਹ ਕੇ ਟਾਈਮ ਹੈ। ਕੋਈ ਨਾ ਇਹ ਨਾ ਕਹੀਓ ਦੋ ਦਿਨ, ਤਿੰਨ ਦਿਨ, ਚਾਰ ਦਿਨ ਇੱਥੇ ਹੀ ਨੇ। ਆਰਾਮ ਨਾਲ ਹਰ ਇੱਕ ਵਰਕਰ ਮਿਲ ਸਕਦਾ ਇੱਥੇ। ਅਬਜ਼ਰਵਰ ਸਾਹਿਬ ਉੱਠ ਕੇ ਚਲੇ ਗਏ ਨੇ। ਮੈਂ ਇਹ ਗੱਲ ਦੱਸਣਾ ਚਾਹੁੰਦਾ ਸੀ ਵੀ ਜਿਹੜੀ ਫਰੀਦਕੋਟ ਦੀ ਧਰਤੀ ਹੈ, ਇਹ ਹਿੰਦੁਸਤਾਨ ਚੋਂ ਇਤਿਹਾਸਕ ਧਰਤੀ ਹੈ। ਕਿਉਂ ਇਤਿਹਾਸਕ ਧਰਤੀ ਹੈ? ਸਾਡੇ ਸਭ ਤੋਂ ਹਿੰਦੁਸਤਾਨ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਅੰਗਰੇਜ਼ਾਂ ਦੇ ਖਿਲਾਫ ਫਰੀਦਕੋਟ ਤੋਂ ਮੁਹਿੰਮ ਚਲਾਈ ਸੀ। ਇੱਥੇ ਰੇਲ ਗੱਡੀ ਆਈ ਸੀ। ਸਾਡੇ ਬਜ਼ੁਰਗ ਦੱਸਿਆ ਕਰਦੇ ਸਨ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਕਿਤੇ, ਸਾਰੇ ਐ ਹੋ ਗਿਆ ਪਤਾ ਨਹੀਂ ਲੋਕ ਕਿੱਥੋਂ ਆ ਗਏ। ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਆ ਜੈਤੋ ਵਾਲੇ ਬੈਠੇ ਨੇ ਮੇਰੇ ਇੱਥੇ ਦੋਸਤ, ਤੇ ਜੈਤੋ ਦੀ ਜੇਲ੍ਹ ਵਿੱਚ ਉਹਨਾਂ ਨੂੰ ਬੰਦ ਕੀਤਾ ਗਿਆ। ਸਾਡੇ 'ਚ ਕਮੀ ਹੈ, ਸਾਡੇ ਲੀਡਰ ਵੀ ਬੈਠੇ ਹੋਣਗੇ, ਸਾਥੋਂ ਬਹੁਤ ਭਾਰੀ ਇੱਕ ਕਮੀ ਰਹੀ ਹੈ। ਸਾਡੀਆਂ ਸਰਕਾਰਾਂ ਵੀ ਆਈਆਂ ਨੇ, ਅਸੀਂ ਉਸ ਜੇਲ੍ਹ ਦੇ ਉੱਤੇ ਪੰਜ ਸੱਤ ਦਸ ਕਰੋੜ ਰੁਪਇਆ ਲਾ ਕੇ ਉਹ ਜੇਲ੍ਹ ਨੂੰ ਯਾਦਦਾਸ਼ਤ ਨਹੀਂ ਬਣਾ ਸਕੇ। ਹੁਣ ਕਿੱਕੀ ਸਾਹਿਬ, ਉਮੀਦ ਹੈ ਵੀ ਤੁਸੀਂ ਆਓਗੇ। ਆ ਤੁਹਾਡਾ ਇਕੱਠ ਦੱਸਦਾ, ਆ ਨੌਜਵਾਨ ਮੁੰਡਿਆਂ ਦੇ ਨਾਰੇ ਦੱਸਦੇ ਨੇ ਵੀ ਪੰਜਾਬ 'ਚ ਕਾਂਗਰਸ ਦੀ ਇੱਕ ਸਰਕਾਰ ਆਊਗੀ ਤੇ ਉਮੀਦ ਹੈ ਤੁਸੀਂ ਵੀ ਮੰਤਰੀ ਹੋਵੋਗੇ। ਆ ਜੈਤੋ ਦੀ ਜੇਲ੍ਹ ਨੂੰ ਪੰਜ ਸੱਤ ਦਸ ਕਰੋੜ ਰੁਪਇਆ ਲਾ ਕੇ ਇੱਕ ਕਾਂਗਰਸ ਦੀ, ਹਿੰਦੁਸਤਾਨ ਦੀ ਪੰਡਿਤ ਜਵਾਹਰ ਲਾਲ ਨਹਿਰੂ ਜਿੱਥੇ ਜੇਲ੍ਹ ਕੀਤਾ ਗਿਆ ਸੀ, ਉਹਨੂੰ ਇੱਕ ਵਧੀਆ ਢੰਗ ਨਾਲ ਬਣਾਇਆ ਜਾਵੇ। ਬਾਕੀ ਸਾਥੀਓ, ਬਾਬਾ ਫਰੀਦ ਜੀ। ਦੂਜੀ ਗੱਲ, ਇਸ ਤੋਂ ਬਾਅਦ ਅਬਜ਼ਰਵਰ ਸਾਹਿਬ ਇਕੱਲੇ ਬੈਠਣਗੇ, ਜਿਹਨੇ ਵੀ ਮਿਲਣਾ ਹੋਵੇ, ਇਹ ਨਾ ਸੋਚਿਓ ਵੀ ਮੈਂ ਨਹੀਂ ਮਿਲ ਸਕਦਾ, ਸਭ ਮਿਲ ਸਕਦੇ ਨੇ। ਬਲਾਕ ਪ੍ਰਧਾਨ ਮਿਲ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਅਹੁਦੇਦਾਰ ਮਿਲ, ਵਰਕਰ ਮਿਲ, ਕੋਈ ਸ਼ਹਿਰ ਦੇ ਵਿੱਚ ਸਾਡੀ ਸੰਸਥਾ ਹੋਵੇ, ਕਾਂਗਰਸ ਨੂੰ ਪਿਆਰ ਕਰਨ ਵਾਲੀ ਸੰਸਥਾ ਹੋਵੇ, ਉਹ ਵੀ ਮਿਲ ਕੇ ਕਾਂਗਰਸ ਦੇ ਬਾਰੇ ਖੁੱਲ੍ਹ ਕੇ ਗੱਲਾਂ ਦੱਸ ਸਕਦੀ ਹੈ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਉਹ ਇਸ ਤਰ੍ਹਾਂ ਹੋਊਗਾ, ਇੱਕੀ ਤਰੀਕ ਨੂੰ ਸਵੇਰ ਬਾਰਾਂ ਵਜੇ ਬਰਗਾੜੀ ਵਿਖੇ ਬਲਾਕ ਨੰਬਰ ਇੱਕ ਜੈਤੋ ਦੀ ਮੀਟਿੰਗ ਹੋਵੇਗੀ। ਜਿਹੜੇ ਜੈਤੋ ਦੇ ਦੋਸਤ ਮੇਰੇ ਇੱਥੇ ਬੈਠੇ ਨੇ, ਬਲਾਕ ਪ੍ਰਧਾਨ ਬੈਠੇ ਨੇ, ਉਹ ਨੋਟ ਕਰ ਲੈਣ ਆਪਦੀਆਂ ਆਪਦੀਆਂ ਮੀਟਿੰਗਾਂ। ਪਹਿਲੀ ਮੀਟਿੰਗ ਕੱਲ੍ਹ ਨੂੰ ਬਰਗਾੜੀ ਵਿੱਚ ਕਮਿਊਨਿਟੀ ਸੈਂਟਰ ਵਿੱਚ ਹੋਵੇਗੀ। ਦੂਸਰੀ ਮੀਟਿੰਗ ਬਲਾਕ ਨੰਬਰ ਦੋ ਜੈਤੋ ਦੀ, ਇਹ ਚਰੰਜੀ ਲਾਲ ਧਰਮਸ਼ਾਲਾ ਵਿੱਚ ਤਿੰਨ ਵਜੇ ਹੋਵੇਗੀ। ਸਾਰੇ ਆਪਦੇ ਆਪਦੇ ਨੋਟ ਕਰ ਲੈਣ ਜੈਤੋ ਵਾਲੇ ਮੇਰੇ ਸਾਥੀ, ਮੇਰੇ ਵਰਕਰ ਸਾਥੀ, ਖਾਸ ਕਰਕੇ ਬਲਾਕ ਪ੍ਰਧਾਨ। ਬਾਈ ਤਰੀਕ ਦਾ ਪ੍ਰੋਗਰਾਮ ਹੈ ਜੀ ਫਰੀਦਕੋਟ ਦਾ। ਫਰੀਦਕੋਟ ਦਾ ਬਲਾਕ ਨੰਬਰ ਇੱਕ ਸਵੇਰ ਬਾਰਾਂ ਵਜੇ ਤਾਜ ਪੈਲਸ ਵਿਖੇ ਮੀਟਿੰਗ ਉੱਥੇ ਹੋਵੇਗੀ। ਸਾਰੇ ਫਰੀਦਕੋਟ ਵਾਲੇ ਮੇਰੇ ਵਰਕਰ ਸਾਥੀ, ਮੇਰੇ ਦੋਸਤ ਇਹ ਨੋਟ ਕਰ ਲੈਣ ਵੀ ਬਾਰਾਂ ਵਜੇ ਤਾਜ ਪੈਲਸ ਵਿਖੇ ਉੱਥੇ ਪਹਿਲੀ ਮੀਟਿੰਗ ਬਲਾਕ ਨੰਬਰ ਇੱਕ ਦੀ ਹੋਵੇਗੀ। ਦੂਜੀ ਬਲਾਕ ਨੰਬਰ ਦੋ।
ਇਹਦਾ ਪਾਇਲਟ ਪ੍ਰੋਜੈਕਟ ਆ ਜਿਹੜਾ ਇਹ ਤੀਜਾ ਸੂਬਾ ਹੈ ਆਪਣਾ ਪੰਜਾਬ ਜਿਹਦੇ ਵਿੱਚ ਸ਼ੁਰੂ ਹੋਣ ਲੱਗਾ। ਇਹਦੇ ਵਿੱਚ ਤੁਹਾਨੂੰ ਯਾਦ ਹੋਣਾ, ਪੁਰਾਣੇ ਪੁਰਾਣੇ ਬਜ਼ੁਰਗ ਬੈਠੇ ਆ, ਕਿੰਗਰਾ ਸਾਹਿਬ ਬੈਠੇ ਜਿਹੜੇ ਬੋਲ ਕੇ ਗਏ, ਹੋਰ ਸਾਥੀ ਵੀ ਬੈਠੇ ਆ।
ਸਭ ਤੋਂ ਪਹਿਲਾਂ ਬਲਾਕਾਂ ਦੇ ਪ੍ਰਧਾਨਾਂ ਕੋਲ ਇੰਨੀਆਂ ਪਾਵਰਾਂ ਹੁੰਦੀਆਂ ਸੀ ਵੀ ਕਿਸੇ ਨੇ ਕੰਮ ਕਰਨਾ ਹੁੰਦਾ ਸੀ, ਕਰਾਉਣਾ ਹੁੰਦਾ ਸੀ ਤੇ ਬਜ਼ੁਰਗ ਬੈਠੇ ਸਾਹਮਣੇ, ਉਹ ਬਲਾਕ ਦੇ ਪ੍ਰਧਾਨ ਦੀ ਰਿਕਮੈਂਡੇਸ਼ਨ ਕਰਵਾ ਕੇ ਲਿਆਉਂਦਾ ਹੁੰਦਾ ਸੀ। ਜੇ ਉੱਪਰ ਹੋਣਾ ਤੇ ਜ਼ਿਲ੍ਹੇ ਦੇ ਪ੍ਰਧਾਨ ਦੀ ਰਿਕਮੈਂਡੇਸ਼ਨ ਹੋਣੀ। ਜੇ ਮੰਤਰੀ ਨੇ ਵੀ ਜ਼ਿਲ੍ਹੇ ਦੇ ਵਿੱਚ ਆਉਣਾ ਤੇ ਉਹ ਜ਼ਿਲ੍ਹਾ ਕਾਂਗਰਸ ਦੇ ਦਫ਼ਤਰ ਆਉਂਦਾ ਹੁੰਦਾ ਸੀਗਾ। ਮੈਂ ਆਪਣੇ ਬਜ਼ੁਰਗਾਂ ਦੇ ਟਾਈਮ ਦੇਖਦਾ ਰਿਹਾ, ਜਦੋਂ ਐਮ ਐਲ ਏ ਸੀ, ਮੰਤਰੀ ਰਹੇ, ਉਦੋਂ ਜ਼ਿਲ੍ਹਾ ਕਾਂਗਰਸ ਦੀ ਕਿੰਨੀ ਪਾਵਰ ਹੁੰਦੀ ਸੀ। ਇਹ ਰਾਹੁਲ ਗਾਂਧੀ ਜੀ ਦੀ ਸੋਚ ਜਿਹੜੀ ਆ ਵੀ ਫਿਰ ਦੁਬਾਰਾ ਜਿਹੜੀ ਪਾਵਰ ਆ ਉਹ ਥੱਲੇ ਜ਼ਿਲ੍ਹਿਆਂ ਤੇ ਬਲਾਕਾਂ ਦੇ ਵਿੱਚ ਹੀ ਦਿੱਤੀ ਜਾਵੇ। ਇਸ ਕਰਕੇ ਇਹ ਦਿੱਲੀ ਤੋਂ ਜਿਹੜੇ ਬੜੇ ਸੀਨੀਅਰ ਅਬਜ਼ਰਵਰ ਜਿਹੜੇ ਲਾਏ ਆ ਸਾਰੇ, ਵੀ ਪੰਜਾਬ ਦੇ ਵਿੱਚ ਜਿਹੜਾ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣੇ ਉਹ ਟਿਕਟ ਦੀ ਰਿਕਮੈਂਡੇਸ਼ਨ ਉਹਦੀ ਹੋਵੇ, ਉੱਪਰੋਂ ਨਾ ਹੋਵੇ ਵੀ ਦਿੱਲੀ ਦੇ ਵਿੱਚ ਵੱਡੇ ਵੱਡੇ ਲੀਡਰ ਬੈਠੇ, ਉਹਨਾਂ ਨੂੰ ਕੀ ਪਤਾ ਫਰੀਦਕੋਟ ਦੇ ਵਿੱਚ ਕੀ ਆ, ਉਹਨਾਂ ਨੂੰ ਕੀ ਪਤਾ ਜੈਤੋ ਦੇ ਵਿੱਚ, ਕੋਟਕਪੂਰੇ ਦੇ ਵਿੱਚ ਕੀ ਆ। ਇਹ ਸਾਰਾ ਕੁਝ ਜਿਹੜੀ ਪਾਵਰ ਥੱਲੇ ਦੇਣ ਲਈ ਰਾਹੁਲ ਗਾਂਧੀ ਜੀ ਨੇ ਸਟੈਪ ਚੱਕਿਆ ਆ। ਔਰ ਇਹ ਤੁਹਾਨੂੰ ਯਾਦ ਹੋਣਾ, ਯੂਥ ਕਾਂਗਰਸ ਦੀ ਇਲੈਕਸ਼ਨ ਵੀ ਕਰਾਈ ਸੀ, ਉਦੋਂ ਵੀ ਕਈਆਂ ਨੇ ਵਿਰੋਧ ਕੀਤਾ ਸੀ, ਔਰ ਚੁਣ ਕੇ ਬੰਦਾ ਪ੍ਰਧਾਨ ਬਣਦਾ ਸੀ ਜਿਹੜਾ ਬਣਦਾ ਸੀ। ਤੇ ਇਸ ਕਰਕੇ ਹੁਣ ਇਹ ਜ਼ਿਲ੍ਹਾ ਪ੍ਰਧਾਨ ਜਿਹੜਾ ਬਣਨਾ, ਇਹ ਸਾਡੇ ਅਬਜ਼ਰਵਰ ਸਾਹਿਬ ਨੇ ਰਿਪੋਰਟ ਦੇਣੀ ਆ, ਦਿੱਲੀਓਂ ਫਾਈਨਲ ਹੋਣਾ, ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਜਿਹਨੂੰ ਲੋਕ ਚਾਹੁੰਦੇ ਹੋਏ। ਹੁਣ ਇਸ ਤੋਂ ਬਾਅਦ ਨਦੀਮ ਜੀ ਬੋਲਣਗੇ, ਬੋਲਣ ਤੋਂ ਬਾਅਦ ਰੂਮ ਦੇ ਵਿੱਚ ਬਹਿ ਜਾਣਾ ਤੇ ਤੁਹਾਨੂੰ ਸਾਰਿਆਂ ਨੂੰ ਕਿਸੇ ਨੇ ਇਕੱਲੇ ਨੇ ਮਿਲਣਾ, ਕਿਸੇ ਨੇ ਪੰਜਾਂ ਛੇਆਂ ਗਰੁੱਪਾਂ 'ਚ ਗਰੁੱਪ 'ਚ ਮਿਲਣਾ, ਆਪਣੀ ਗੱਲ ਪੂਰੀ ਰੱਖਣੀ ਆ। ਉਹ ਪੂਰੀ ਗੱਲ ਜਿਹੜੀ ਤੁਹਾਡੀ ਨੋਟ ਕੀਤੀ ਜਾਊਗੀ, ਵਾਚ ਰਹੂਗੀ, ਔਰ ਜਿਹੜੀ ਸਹਿਮਤੀ ਜਿੱਧਰ ਹੋਈ ਉੱਧਰ ਜਿਹੜਾ ਉਹ ਫੈਸਲਾ ਹਾਈ ਕਮਾਂਡ ਨੇ ਕਰਨਾ। ਅੱਜ ਇੱਥੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਜ਼ਿਲ੍ਹੇ ਨਾਲ ਫਰੀਦਕੋਟ ਦੇ ਨਾਲ ਮੀਟਿੰਗ ਸੀ, ਕੱਲ੍ਹ ਨੂੰ ਆ ਜੈਤੋ, ਪਰਸੋਂ ਆ ਗਈ ਆ ਫਰੀਦਕੋਟ, ਅਗਲੇ ਦਿਨ ਕੋਟਕਪੂਰਾ। ਫਿਰ ਉਸ ਤੋਂ ਬਾਅਦ ਇੱਕ ਦਿਨ ਲਾਉਣਾ ਜਿਹੜੇ ਆਰਗੇਨਾਈਜੇਸ਼ਨਾਂ ਜਾਂ ਜਿਹੜੀਆਂ ਯੂਨੀਅਨਾਂ ਉਹਨਾਂ ਦੇ ਮੁਖੀਆਂ ਨੂੰ ਮਿਲਣਾ। ਮਤਲਬ ਕੋਈ ਰਹਿ ਨਾ ਜਾਵੇ ਬੰਦਾ, ਇਹ ਨਾ ਕਹੇ ਵੀ ਫਰੀਦਕੋਟ ਦੇ ਜ਼ਿਲ੍ਹੇ ਦੇ ਵਿੱਚ ਬੰਦਾ ਕੋਈ ਰਹਿ ਗਿਆ ਜਿਹਨੇ ਆਪਣਾ ਸੁਝਾਅ ਨਹੀਂ ਦਿੱਤਾ ਵੀ ਫਲਾਨਾ ਬੰਦਾ ਪ੍ਰਧਾਨਗੀ ਲਈ ਠੀਕ ਆ। ਇਹਦੇ ਵਿੱਚ ਪੈਨਲ ਬਣਨਾ ਛੇ ਬੰਦਿਆਂ ਦਾ, ਜਿਹਦੇ ਵਿੱਚ S C, O B C, B C, women, general, ਹਰ ਇੱਕ ਤਰ੍ਹਾਂ ਦਾ ਬੰਦਾ ਜਿਹੜਾ ਇਹ 'ਚ ਅਪਲਾਈ, ਕੋਈ ਵੀ ਅਪਲਾਈ ਕਰ ਸਕਦਾ। ਇਹਦੇ 'ਚ ਕੋਈ ਕੰਡੀਸ਼ਨ ਨਹੀਂ ਵੀ ਫਲਾਨਾ ਨਹੀਂ ਕਰ ਸਕਦਾ, ਜਿਹੜਾ ਮਰਜ਼ੀ ਅਪਲਾਈ ਕਰ ਸਕਦਾ। ਤੋ ਇਹ ਲੋਕਾਂ ਦਾ ਫੈਸਲਾ ਜਿਹੜਾ ਲੋਕ ਆਪਣਾ ਫੈਸਲਾ ਆਪ ਕਰਨਗੇ। ਜਿਹੜਾ ਰਾਹੁਲ ਗਾਂਧੀ ਜੀ ਦੀ ਸੋਚ, ਅੱਜ ਵੇਖੋ ਦੇਸ਼ ਦੇ ਵਿੱਚ ਰਾਹੁਲ ਗਾਂਧੀ ਜੀ ਦਾ ਗ੍ਰਾਫ ਕਿੱਥੇ ਚਲੇ ਗਿਆ। ਅੱਜ ਜਿਹੜਾ ਵੋਟ ਚੋਰੀ, ਅੱਜ ਪ੍ਰਧਾਨ ਮੰਤਰੀ ਜੀ ਬਣੇ ਤੇ ਫਿਰਦੇ ਆ, ਪਰ ਉਹਨਾਂ ਨੂੰ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਲੱਗਾ ਸ਼ਰਮ ਆਉਂਦੀ ਆ ਵੀ ਮੈਂ ਤਾਂ ਵੋਟ ਚੋਰੀ ਕਰਕੇ ਪ੍ਰਧਾਨ ਮੰਤਰੀ ਬਣਿਆ। ਰਾਹੁਲ ਗਾਂਧੀ ਜੀ ਨੇ ਪੂਰਾ ਦੇਸ਼ ਦੇ ਵਿੱਚ ਦੱਸਤਾ, ਦੁਨੀਆ ਦੇ ਵਿੱਚ ਦੱਸ ਦੱਸਤਾ ਵੀ ਇਹ ਸਰਕਾਰ ਸਥਿਰ ਨਹੀਂ ਗੀ ਬਹੁਤ ਜਿਹੜੀ ਜਿਹੜੀ ਚੱਲ ਰਹੀ ਆ। ਤੋ ਇਸ ਕਰਕੇ ਅੱਜ ਗ੍ਰਾਫ ਰਾਹੁਲ ਜੀ ਦਾ ਪੂਰਾ ਪ੍ਰਧਾਨ ਮੰਤਰੀ ਤੋਂ ਵੀ ਉੱਪਰ ਦਾ ਗ੍ਰਾਫ ਆ। ਮਿਹਨਤ ਕਰ ਰਿਹਾ, ਲੜਾਈ ਲੜ ਰਿਹਾ, ਬੀਜੇਪੀ ਨਾਲ ਲੜਾਈ ਲੜਨੀ ਕੋਈ ਸੌਖੀ ਗੱਲ ਨਹੀਂ ਗੀ, ਲੀਹ ਖਿੱਚ ਕੇ ਲੜਾਈ ਲੜ ਰਿਹਾ। ਕਹਿੰਦੇ ਜਿੰਨੇ ਆਉਣਾ ਮੇਰੇ ਪਿੱਛੇ ਆ ਜਾਓ ਲੀਹ ਖਿੱਚ ਕੇ, ਜਿਹੜੇ ਦੋਗਲੇ ਆ, ਜਿਹੜੇ ਸਲੀਪਰ ਸੈੱਲ ਕਹਿ ਦਿੰਦੇ ਆ, ਉਹ ਆਪਣੇ ਆਪ ਹੀ ਪਿੱਛੇ ਹੋ ਜਾਣੇ ਆ। ਜਿਨ੍ਹਾਂ ਨੂੰ ਈਡੀ ਦਾ ਡਰ ਆ, ਜਿਨ੍ਹਾਂ ਨੂੰ ਇਨਕਮ ਟੈਕਸ ਦਾ ਡਰ ਆ, ਉਹ ਆਪਣੇ ਆਪ ਹੀ ਪਿੱਛੇ ਹੋ ਜਾਣੇ, ਮਗਰ ਰਾਹੁਲ ਜੀ ਦੇ ਤੁਰ ਨਹੀਂ ਸਕਦੇ। ਤੋ ਇਹ ਪ੍ਰੋਗਰਾਮ ਸਾਰਾ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਸੰਵਿਧਾਨ ਬਚਾਉਣ ਲਈ ਤੇ ਦੇਸ਼ ਬਚਾਉਣ ਲਈ ਜਿਹੜਾ ਕੀਤਾ ਆ। ਤੇ ਪਾਰਟੀ ਜਿਹੜੀ ਆ ਤਗੜੀ ਤਾਂ ਹੋਊਗੀ ਜੇ ਬਲਾਕਾਂ ਤੋਂ ਪਾਰਟੀ ਤਗੜੀ ਆ, ਜ਼ਿਲ੍ਹਿਆਂ ਤੋਂ ਤਗੜੀ ਆ, ਫਿਰ ਪਾਰਟੀ ਜਿਹੜੀ ਤਗੜੀ ਹੋਊਗੀ। ਤੋ ਇਹ ਮੈਂ ਆਪ ਛੇ ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ। ਜ਼ਿਲ੍ਹੇ ਦੀ ਪ੍ਰਧਾਨਗੀ ਬੜੀ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਆ ਤੇ ਜ਼ਿਲ੍ਹੇ ਦੀ ਪ੍ਰਧਾਨਗੀ ਜਿਹੜੀ ਆ ਉਹ ਬੜਾ ਵੱਡਾ ਅਹੁਦਾ ਹੁੰਦਾ। ਜ਼ਿਲ੍ਹੇ ਦਾ ਪ੍ਰਧਾਨ ਪੰਜਾਬ ਦਾ ਪ੍ਰਧਾਨ ਤੇ ਦੇਸ਼ ਦਾ ਪ੍ਰਧਾਨ। ਤੇ ਇਹ ਪਾਵਰਾਂ ਜਿਹੜੀਆਂ ਤੁਹਾਨੂੰ ਲੋਕਾਂ ਦੇ ਵਿੱਚ ਰਾਹੁਲ ਜੀ ਨੇ ਦੇਣੀਆਂ ਵੀ ਟਿਕਟਾਂ ਦੇ ਫੈਸਲੇ ਵੀ, ਰਿਕਮੈਂਡੇਸ਼ਨਾਂ ਵੀ ਉਹ ਥੱਲਿਓਂ ਜ਼ਿਲ੍ਹਿਆਂ ਦੇ ਵਿੱਚੋਂ ਹੋਇਆ ਕਰਨਗੀਆਂ। ਇਹ ਤੁਹਾਨੂੰ ਪਤਾ ਜੋ ਰਾਹੁਲ ਗਾਂਧੀ ਜੀ ਨੇ ਕਿਹਾ, ਕਹਿਣਾ, ਕੀਤਾ, ਉਹ ਉਹੀ ਕਰਦੇ ਆ। ਕਦੇ ਵੀ ਦੋਗਲੀ, ਕਦੇ ਵੀ ਝੂਠੀ ਗੱਲ ਨਹੀਂ ਕੀਤੀ ਉਸ ਬੰਦੇ ਨੇ। ਤਾਂ ਆਪਾਂ ਨਾ ਸਾਰਿਆਂ ਦਾ ਵੀ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਮਗਰ ਤੁਰੀਏ, ਉਹਨਾਂ ਦੇ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਵਰਕਰਾਂ।
मुझे आने का सौभाग्य मिला। ये धरती बहुत अजीम धरती है और इसलिए अजीम है कि बाबा फरीद की ये सरजमीन नहीं है। बाबा फरीद ने आज से बारह सौ तेरह सौ ईस्वी में जो श्लोक लिखे, जो बातें लिखी, वो आज भी उतनी ही कामयाब है और आने वाले समय में भी उतनी ही कामयाब होने वाली। कांग्रेस पार्टी का इस सरजमीन से, फरीदकोट से बड़ा जज्बाती रिश्ता है। पंडित नेहरू ने जब आज़ादी का आंदोलन शुरू किया था, आज़ादी की तहरीक शुरू की थी, तो उन्होंने इसी धरती से भी शुरुआत की थी। और उसके बाद हमें स्मरण है कि स्वर्गीय ज्ञानी जैल सिंह जी की भी ये सरजमीन है। तो ऐसी सरजमीन को, ऐसी धरती को सलाम करते हुए, प्रणाम करते हुए मैं अपनी बात को शुरू करता हूं। पंजाब पूरे देश में बहुत सम्मान के साथ पंजाब का नाम लिया जाता है और पंजाब का नाम पूरे देश में बहुत सम्मान के साथ इसलिए लिया जाता है कि मैं इतिहास का छात्र रहा हूं और इसमें शोध किया है और पूरे फ्रीडम मूवमेंट को, पूरे आज़ादी के आंदोलन को मैं देखता हूं, जो ब्रिटिश साम्राज्यवाद के खिलाफ हुआ, तो उस आज़ादी के आंदोलन में मुझे जो सबसे करिश्माई व्यक्तित्व दिखाई देता है उसमें सरदार भगत सिंह का जिक्र आता है।
ਉਹੀ ਹੋਣਗੇ, ਕਿਉਂਕਿ ਜਿਹੜਾ ਸਾਡਾ ਬਾਉਂਡ ਦਾ ਸਿਸਟਮ ਹੈ, ਸਿਰਫ ਉਹਨਾਂ ਵਾਸਤੇ ਹੈ। ਮਿਹਰਬਾਨੀ ਕਰਕੇ ਮੇਰੀ ਗੱਲ ਦਾ ਜਿਹੜਾ ਗੌਰ ਕੀਤੀ ਜਾਵੇ। ਸਿੰਘ ਢਿੱਲਵਾਂ ਉਹ ਕਿਰਪਾਲਤਾ ਕਰਨ ਸਟੇਜ ਤੇ ਆਉਣ ਦੀ।
सरदार भगत सिंह तेईस साल की उम्र में फांसी पर चढ़ गए और मां ने जब निवेदन किया, मां आई मिलने के लिए, तो भगत सिंह ने कहा कि तुम हंसते हुए यहां से जाओ, इसलिए कि हिंदुस्तान का मजदूर, किसान, पिछड़े, गरीब जो अंग्रेजों के जुल्म और अत्याचार के खिलाफ इतनी मजबूती के साथ British साम्राज्यवाद से और अंग्रेजों से लड़ाई लड़ रहे हैं, मैं गुजारिश करता हूं कि हंसते हुए यहां से जाओ, इसलिए कि अगर रोते हुए जाओगे तो हिंदुस्तान के लोग कहेंगे कि देखो भगत सिंह की मां रो रही है।
ਕਿ ਆਪਣਾ ਸਥਾਨ ਲੈਣ ਦੀ ਖੇਚਲ ਕਰਨ। ਜਨਾਬ S C department, MTech B C cell, youth Congress, Congress party ਦੇ ਰੀੜ੍ਹ ਦੀ ਹੱਡੀ ਵਰਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜ਼ਿਲ੍ਹਾ ਕਾਂਗਰਸ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਜਨਾਬ ਨਦੀਮ ਜਾਵੇਦ ਜੀ ਨੂੰ ਜੀ ਆਇਆਂ ਐ ਕਹਿਣ ਦੀ ਖੁਸ਼ੀ ਦਿੰਦਾ
ऐसा अजीम पंजाब जिसने भगत सिंह जैसा जाबाज सिपाही, जाबाज जाबाज नौजवान हिंदुस्तान को देने का काम किया। तो वह कहता दूसरा कौन, तुम जिंदों से बेहतर हो, तुम्हारी खूबियां जिंदा, तुम्हारी नेकियां बाकी।
ਜੋ ਅੱਜ ਇਹ ਪ੍ਰੋਗਰਾਮ ਦੇਸ਼ ਦੇ ਅੰਦਰ ਆਪਣੇ ਲੀਡਰ ਦੇਸ਼ ਦੇ ਭਵਿੱਖ ਦਾ ਸੇਵਾਦਾਰ ਹੋਣ ਦੇ ਨਾਤੇ ਜੀਓ ਐਂਡ ਜੀਓ ਐ ਕਹਿਣ ਦੀ ਖੁਸ਼ੀ ਦਿੰਦਾ ਕਿ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ
मैं बहुत देर में आपके बीच में पहुंचा। जैसा कि हमारे साथी अग्रवाल साहब ने कहा, मुझे कल बठिंडा आना था, लेकिन फ्लाइट कैंसिल हो गई। कल दिल्ली विश्वविद्यालय छात्र संघ का चुनाव भी था और वो दुनिया का बहुत बड़ा छात्र संघ का चुनाव होता है। और मैं चूंकि लंबे समय तक छात्र राजनीति में रहा, दिल्ली विश्वविद्यालय, जवाहरलाल नेहरू विश्वविद्यालय और देश के अन्य महत्वपूर्ण विश्वविद्यालयों में मुझे काम करने का सौभाग्य मिला।
ਤੇ
और ये भी सौभाग्य रहा कि दुनिया का जो सबसे बड़ा छात्र संगठन है कांग्रेस का, N S U I, National Student Union of India, उसका भी मैं राष्ट्रीय अध्यक्ष रहा।
ਜੋ ਵੀ ਹਾਈ ਕਮਾਂਡ ਦਾ ਹੁਕਮ ਫੁੱਲ ਚੜਾਵਾਂਗਾ। ਮੈਂ ਤਿੰਨ ਸਾਲਾਂ ਦੇ ਦੌਰਾਨ ਜੋ ਕੰਮ ਕੀਤੇ ਆ, ਆਪਦੇ ਸਾਥੀਆਂ ਨੂੰ ਨਾਲ ਲੈ ਕੇ, ਉਹ ਤੁਹਾਡੇ ਸਾਹਮਣੇ ਆ, ਚਾਹੇ ਉਹ ਦਫ਼ਤਰ ਬਣਾਉਣ ਦੀ ਗੱਲ ਹੋਵੇ
और हमें स्मरण है कि जब हम लोग यूथ कांग्रेस में काम करते थे तो हमारे साथ राजा मरार जी भी थे, हमारे साथ डैनी एक लड़का था, डैनी भी थे, और पंजाब के और बहुत सारे युवा हम लोगों के साथ काम कर रहे हैं। आज मैं कुछ गुजारिश करने के लिए आया हूं। हम लोग इसलिए लेट हो गए कि वो बठिंडा की फ्लाइट कैंसिल हो गई। अमृतसर आए, अमृतसर से फिर गिरते पड़ते आपके बीच में पहुंचे। बहुत देर से आप लोग यहाँ मौजूद थे। मैं हाथ जोड़ के अपनी तरफ से माफी चाहता हूं कि आप लोगों को इतना लंबा इंतजार करना पड़ा।
ਤੇ ਕਾਂਗਰਸ ਪਾਰਟੀ ਦੀ ਝੋਲੀ ਪਾਉਣੀ ਹੈ। ਤਿੰਨ ਸਾਲਾਂ ਦੌਰਾਨ ਠੀਕ
आने वाले समय में बहुत महत्वपूर्ण चुनाव है।
ਮਹੀਨਾਵਾਰੀ ਮੀਟਿੰਗ, ਭਾਰਤ ਜੋੜੋ ਯਾਤਰਾ ਤੋਂ ਲੈ ਕੇ ਬੂਥ ਕਮੇਟੀਆਂ ਤੱਕ ਫਰਜ਼ ਨਿਭਾਇਆ।
दो हज़ार सत्ताईस का विधानसभा का चुनाव बहुत महत्वपूर्ण चुनाव होगा। इसलिए इसके बाद जो चुनाव होगा वो नए
ਮੈਂ ਸਮਝਦਾ।
ਕਾਂਗਰਸ ਪਾਰਟੀ।
डिलिमिटेशन के नए डिलिमिटेशन का मतलब है कि आने वाले समय में तैंतीस प्रतिशत विधानसभा की सीटें और तैंतीस प्रतिशत लोकसभा की सीटें बढ़ जाएंगी।
ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਤੋਂ ਮੈਂ ਉਮਰ ਛੋਟਾ ਹਾਂ, ਕਿਸੇ ਤੋਂ ਵੱਡਾ ਹਾਂ, ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਇੱਕ ਕਹੋ ਕਾ ਮਾਤਾ ਬਗੈਰ ਮੈਨੂੰ ਟੋਏ ਨਾ ਪੱਟਿਓ, ਇਹ ਮੇਰੀ ਬੇਨਤੀ ਹੈ।
यह अंतिम चुनाव।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अभी बिहार का विधानसभा का चुनाव है। बिहार के विधानसभा के चुनाव के बाद असम, बंगाल और केरला का चुनाव और उसके बाद उत्तर प्रदेश, उत्तराखंड और पंजाब का चुनाव।
ਬਹੁਤ ਬਹੁਤ ਧੰਨਵਾਦ ਸੁੰਦਰ ਸਾਹਿਬ ਦੇ ਜਿਹੜੇ ਵਿਚਾਰ ਤੁਸੀਂ ਸੁਣੇ ਆ, ਮੈਂ ਕਹੂੰਗਾ ਵੀ ਉਹਦੇ ਬਹੁਤ।
पंजाब का चुनाव पिछली बार भी लगता था कि हम लोग जीत गए।
ਨਵਤੇਜ ਚੀਮਾ ਜੀ, ਕੇ ਕੇ ਅਗਰਵਾਲ ਜੀ,
इतना बड़ा किसानों का आंदोलन हुआ, इतनी तहरीक चली, इतनी लड़ाई हुई और पंजाब में माहौल ऐसा था कि कांग्रेस की सरकार आ गई।
ਬਹੁਤ ਹੀ ਸਤਿਕਾਰਤ ਮੇਰੇ ਛੋਟੇ ਵੀਰ ਕਿੱਕੀ ਢਿੱਲੋਂ ਜੀ, ਅਜੇਪਾਲ ਸੰਧੂ ਜੀ ਤੇ ਸਟੇਜ ਤੇ ਹੋਰ ਵਿਰਾਜਮਾਨ ਕਾਂਗਰਸ ਦੇ ਵਰਕਰ ਤੇ ਸਭ ਤੋਂ ਵੱਧ ਮੈਂਬਰ ਸਾਡੇ ਬਲਾਕ ਦੇ ਪ੍ਰਧਾਨ, ਮੰਡਲ ਦੇ ਪ੍ਰਧਾਨ, ਮੰਡਲ ਕਮੇਟੀਆਂ, ਬਲਾਕ ਕਮੇਟੀਆਂ ਦੇ ਮੈਂਬਰ, ਆਓ ਸਭ ਤੋਂ ਪਹਿਲਾਂ ਮਿਲ ਕੇ ਫਤਿਹ ਦੀ ਸਾਂਝ ਪਾਈਏ।
अगर हम चुनाव हारते हैं, आप ये समझते हैं कि उसका असर सिर्फ पंजाब पर पड़ता है। नहीं, ऐसा नहीं। मैं उत्तर प्रदेश के बनारस से विधायक भी रहा हूं, बनारस के पास चौदह।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं हम लोग बहुत उम्मीद के साथ देखते हैं पंजाब की तरफ। पंजाब में हम जीतते हैं तो हम बहुत खुश होते हैं और पंजाब में अगर हारते हैं तो पूरे देश का कांग्रेस बहुत निराश और हताश होता है।
ਦੇਖੋ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਕੋਈ ਵੀ ਜਥੇਬੰਦੀ ਦੁਨੀਆ ਕਾਂਗਰਸ ਪਾਰਟੀ ਦੀ ਦੇਣ ਹੈ, ਪਿਛਲੇ ਗਿਆਰਾਂ ਸਾਲਾਂ 'ਚ ਕੁਝ ਨਹੀਂ ਮਿਲਿਆ, ਪਰ ਪਾਰਟੀ ਇਸ ਵੇਲੇ ਸੋਚ ਰੱਖਦੀ ਹੈ ਕਿ ਜਿੰਨੀ
पंजाब में कांग्रेस पार्टी को चुनाव जीतना है। चुनाव जीतना है तो चुनाव जीतने के लिए सबसे पहले संगठन मजबूत होना चाहिए और अगर संगठन मजबूत नहीं होगा तो चुनाव हम नहीं जीत सकते।
ਹੁਣ ਮੈਂ ਬੇਨਤੀ ਕਰੂੰਗਾ ਜਸਵਿੰਦਰ ਸਿੰਘ ਸਿੱਖਾਂ ਵਾਲਾ ਸਮੂਹ ਸਪੋਕਸਮੈਨ ਪੰਜਾਬ ਆਉਣ ਔਰ ਆਪਣੀ ਜਿਹੜੀ ਗੱਲ ਬੇਨਤੀ ਹੈ ਕਿ ਟਾਈਮ ਨਾ ਯੂਜ਼ ਕਰਨ।
महात्मा गांधी एक ही बार उन्नीस सौ पच्चीस में कांग्रेस पार्टी के राष्ट्रीय अध्यक्ष हुए।
ਅੱਜ ਸਾਡੇ ਦਰਮਿਆਨ।
और अधिवेशन हुआ कर्नाटका के बेलगामी में। महात्मा गांधी अध्यक्ष थे, उनके सौ वर्ष पूरे होने पर दो हज़ार पच्चीस में बेलगामी में कांग्रेस पार्टी का अधिवेशन हुआ और वहां पर यह तय किया गया कि अगर हमें चुनाव जीतना है तो संगठन निर्माण पर काम करना पड़ेगा।
ਉਹੀ ਹੋਣਗੇ, ਕਿਉਂਕਿ ਜਿਹੜਾ ਸਾਡਾ ਫੋਨ ਦਾ ਸਿਸਟਮ ਆ, ਸਿਰਫ ਉਹਨਾਂ ਵਾਸਤੇ ਹੈ। ਮਿਹਰਬਾਨੀ ਕਰਕੇ ਮੇਰੀ ਗੱਲ ਤੇ ਜਿਹੜਾ ਗੌਰ ਕੀਤੀ ਜਾਵੇ। ਸਿੰਘ ਢਿੱਲਵਾਂ,
हम लोगों ने सबसे पहले श्री राहुल गांधी जी, श्री खड़गे साहब ने सबसे पहले गुजरात और उसके बाद मध्य प्रदेश में काम किया, हरियाणा में काम संपन्न हुआ और अब
ਉਹ ਕਿਰਪਾਲਤਾ ਕਰਨ ਸਟੇਜ ਤੇ ਆਉਣ ਦੀ।
ਕਿ ਆਪਣਾ ਸਮਾਂ ਲੈਣ ਦੀ ਕੋਸ਼ਿਸ਼ ਕਰਨ।
सबका ये सामूहिक फैसला था कि पंजाब में हम सरकार ला सकते हैं। पंजाब में दो हज़ार सत्ताईस में कांग्रेस का तिरंगा झंडा फहरा सकता है।
ਜਨਾਬ S C department, AITUC, B C cell, youth Congress, Congress party ਦੇ ਰੀੜ੍ਹ ਦੀ ਹੱਡੀ ਵਰਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
उसका एक ही रास्ता है कि तमाम लोगों को इकट्ठा करके संगठन को बनाने का काम किया जाए। यहां आने के पीछे मकसद केवल ये नहीं है कि हम जिला अध्यक्ष किसी को बना दें, मकसद ये है कि हम जिला अध्यक्ष, ब्लॉक अध्यक्ष, गांव में हमारा जो अध्यक्ष है वो, और पूरा संगठन किस तरह से सक्रिय हो कि पार्टी का प्रत्याशी आए और वो अपना चुनाव लड़े।
ਮੈਂ ਅੱਜ ਜ਼ਿਲ੍ਹਾ ਕਾਂਗਰਸ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਜਨਾਬ ਨਦੀਮ ਜਾਵੇਦ ਜੀ ਨੂੰ ਜੀਓ ਆਇਆਂ ਕਹਿਣ ਦੀ ਖੁਸ਼ੀ ਲੈਂਦਾ, ਜੋ ਅੱਜ ਇਹ ਪ੍ਰੋਗਰਾਮ ਦੇਸ਼ ਦੇ ਅੰਦਰ ਆਪਣੇ ਲੀਡਰ, ਦੇਸ਼ ਦੇ ਭਵਿੱਖ ਦਾ ਸੇਵਾਦਾਰ ਹੋਣ ਦੇ ਨਾਤੇ ਜੀਓ ਆਇਆਂ ਜੀਓ ਆਇਆਂ ਕਹਿਣ ਦੀ ਖੁਸ਼ੀ ਲੈਂਦਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ
आमतौर से ये होता है कि कांग्रेस सिंबल दे देती है, सिंबल लेकर कोई साथी जाता है और जाने के बाद वो चुनाव अपना लड़ता है, हम उसको पानी में डालकर छोड़ देते हैं, वो जितनी दूर तैरे। कोशिश ये होनी चाहिए जो भारतीय जनता पार्टी ने शुरू की है कि कई लेयर में चुनाव हो, पार्टी का प्रत्याशी एक चुनाव लड़ा, संगठन के साथ ही दूसरा चुनाव लड़ रहे, युवा कांग्रेस के साथ ही तीसरा चुनाव लड़ रहे, महिला कांग्रेस के साथ ही चौथा चुनाव लड़ रहे।
ਤੇ ਜੋ ਵੀ ਹਾਈ ਕਮਾਂਡ ਦਾ ਹੁਕਮ ਫੁੱਲ ਚੜਾਵਾਂਗਾ।
लेयर में चुनाव की हमारी कई लेयर्स हैं और हर लेयर अपना चुनाव लड़ रहा है।
ਮੈਂ ਤਿੰਨ ਸਾਲਾਂ ਦੇ ਦੌਰਾਨ ਜੋ ਕੰਮ ਕੀਤੇ ਆ, ਆਪਦੇ ਸਾਥੀਆਂ ਨੂੰ ਨਾਲ ਲੈ ਕੇ, ਉਹ ਤੁਹਾਡੇ ਸਾਹਮਣੇ ਆ, ਚਾਹੇ ਉਹ ਦਫ਼ਤਰ ਬਣਾਉਣ ਦੀ ਗੱਲ ਹੋਵੇ।
पूरा प्रयास है कि संगठन को सक्रिय किया जाए। मैं आने वाले समय में, चूंकि हमारे साथी ने पंजाबी में बात कही है, आने वाले समय में मैं यहाँ पर अध्यक्ष जी आपकी इजाजत से एक हफ्ता कम से कम रहूंगा, क्योंकि संगठन का निर्देश है कि कम से कम सात दिन रहना पड़ेगा। एक एक ब्लॉक में, एक एक गांव के साथी से, एक एक कांग्रेस के कार्यकर्ता से, मोर्चा संगठनों के साथी से आपका नाम, आपका एड्रेस, आपका मोबाइल नंबर, आपकी डिटेल, आपकी भूमिका और आप क्या चाहते हैं, आपका सुझाव क्या है, वो हम लिख कर देंगे।
ਤੇ ਕਾਂਗਰਸ ਪਾਰਟੀ ਦੀ ਝੋਲੀ ਪਾਉਣੀ ਹੈ। ਤਿੰਨ ਸਾਲਾਂ ਦੌਰਾਨ ਠੀਕ ਮਹੀਨਾਵਾਰੀ ਮੀਟਿੰਗ, ਭਾਰਤ ਜੋੜੋ ਯਾਤਰਾ ਤੋਂ ਲੈ ਕੇ ਬੂਥ ਕਮੇਟੀਆਂ ਤੱਕ ਫਰਜ਼ ਨਿਭਾਇਆ।
जो आप निर्देशित करेंगे, जो आपकी बात
ਮੈਂ ਸਮਝਦਾ।
ਕਾਂਗਰਸ ਪਾਰਟੀ।
होगी, ऊपर वाले की कसम खा के कहते हैं, शब्दशः वहीं पर ले जाके पहुंचा देंगे, कहीं किसी के मैनिपुलेशन की गुंजाइश नहीं।
ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਤੋਂ ਮੈਂ ਉਮਰ ਛੋਟਾ ਹੈ, ਕਿਸੇ ਤੋਂ ਵੱਡਾ ਹੈ, ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ।
ये राहुल गांधी का सपना है, संगठन निर्माण।
ਇੱਕ ਖਵਾਹ ਵਾਸਤੇ ਬਗੈਰ ਗੱਲੋਂ ਟੋਏ ਨਾ ਪੱਟਿਓ, ਇਹ ਮੇਰੀ ਬੇਨਤੀ ਹੈ।
हमारे जैसे कांग्रेस के कार्यकर्ता राहुल गांधी के सपने के लिए अपना खून निचोड़ के डाल देंगे कि हम ईमानदारी से जो
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਮਿਸ਼ਨਰ ਸਾਹਿਬ ਦੇ ਜਿਹੜੇ ਵਿਚਾਰ ਤੁਸੀਂ ਸੁਣੇ ਆ।
जमीन का सच हो, वो जमीन का सच नेतृत्व के पास पहुंचे, जो लोगों की जनभावना हो, जनभावना के के
ਮੈਂ ਕਹੂੰਗਾ ਵੀ ਉੱਤੇ ਬਹੁਤ।
ਨਵਤੇਜ ਚੀਮਾ ਜੀ, ਕੇ ਕੇ ਅਗਰਵਾਲ ਜੀ।
हिसाब से ही फैसला होना चाहिए। जनभावना के खिलाफ फैसला नहीं होना चाहिए।
ਬਹੁਤ ਹੀ ਸਤਿਕਾਰਤ ਮੇਰੇ ਛੋਟੇ ਵੀਰ ਵਿੱਕੀ ਢਿੱਲੋਂ ਜੀ, ਅਜੇਪਾਲ
तो मैं यही गुजारिश करने के लिए आया हूं। बहुत देर से लोग हैं, हम लोग बात करेंगे। आज मैं शाम तक यहां पे बैठूंगा।
ਤੇ ਸਟੇਜ ਤੇ ਹੋਰ ਵਿਰਾਜਮਾਨ ਕਾਂਗਰਸ ਦੇ ਵਰਕਰ ਤੇ ਸਭ ਤੋਂ ਵੱਧ ਮੈਂਬਰ ਸਾਡੇ ਬਲਾਕ ਦੇ ਪ੍ਰਧਾਨ, ਮੰਡਲ ਦੇ ਪ੍ਰਧਾਨ, ਮੰਡਲ ਕਮੇਟੀਆਂ, ਬਲਾਕ ਕਮੇਟੀਆਂ ਦੇ ਮੈਂਬਰ, ਆਓ ਸਭ ਤੋਂ ਪਹਿਲਾਂ ਮਿਲ ਕੇ ਫਤਿਹ ਦੀ ਸਾਂਝ ਪਾਈਏ।
जो साथी यहां बात करना चाहते हैं वो यहां बात कर सकते हैं। बेहतर होगा कि आप अपने ब्लॉक पर बात करें। जब मैं आपके ब्लॉक में आऊंगा, मीटिंग कर लेंगे। ब्लॉक में ही पर अगर बात करेंगे तो ज्यादा बेहतर रहेगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इन्हीं बातों के साथ, समय का अभाव है, फिर भी आप सब आए, हाथ जोड़कर धन्यवाद।
ਦੇਖੋ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਕੋਈ ਵੀ ਜਥੇਬੰਦੀ ਦੁਨੀਆ ਕਾਂਗਰਸ ਪਾਰਟੀ ਦੀ ਦੇਣ ਹੈ, ਪਿਛਲੇ ਗਿਆਰਾਂ ਸਾਲਾਂ 'ਚ ਕੁਝ ਨਹੀਂ ਮਿਲਿਆ, ਪਰ ਪਾਰਟੀ ਇਸ ਵੇਲੇ ਸੋਚ ਰੱਖਦੀ ਹੈ ਕਿ ਜਿੰਨੀ
तमाम मंच के साथियों का भी बहुत दाएं बाएं सबका बहुत बहुत शुक्रिया। आपसे मुलाकात होगी और एक एक साथी से मुलाकात होगी, ऐसी मैं उम्मीद करता हूँ।
ਹੁਣ ਮੈਂ ਬੇਨਤੀ ਕਰੂੰਗਾ ਜਸਵਿੰਦਰ ਸਿੰਘ ਸਿੱਖਾਂ ਵਾਲਾ ਸਪੋਕਸ ਸਪੋਕਸਮੈਨ ਪੰਜਾਬ ਆਉਣ ਔਰ ਆਪਣੀ ਜਿਹੜੀ ਗੱਲ, ਬੇਨਤੀ ਹੈ ਕਿ ਕਹੀਂ ਨਾ ਜ਼ਰੂਰ ਜਾਣ।
राहत इंदौरी का एक बड़ा अच्छा शेर है, वो सुना के आपकी इजाजत से सर बात को समाप्त करता हूँ कि अभी तो सिर्फ परिंदे शुमार करना है, अभी तो सिर्फ परिंदे शुमार करना है, ये फिर बताएंगे किसका शिकार करना है।
ਅੱਜ ਸਾਡੇ ਦਰਮਿਆਨ।
बहुत गुरूर है दरिया तुझे रवानी पर, बहुत गुरूर है दरिया तुझे रवानी पर, हमें भी जिद है कि दरिया को पार करना है।
ਉਹੀ ਹੋਣਗੇ, ਕਿਉਂਕਿ ਜਿਹੜਾ ਸਾਡਾ ਪਾਉਣ ਦਾ ਸਿਸਟਮ ਆ ਸਿਰਫ ਉਹਨਾਂ ਵਾਸਤੇ ਹੈ। ਮਿਹਰਬਾਨੀ ਕਰਕੇ ਫਿਰ ਗੱਲ ਦਾ ਜਿਹੜਾ ਗੌਰ ਕੀਤੀ ਜਾਵੇ।
धन्यवाद। जय हिंद, जय कांग्रेस।